ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਫੇਰ ਰੂਬਰੂ ਹੋ ਰਹੇ ਹਾਂ ਲਾਈਵ ਦੇ ਰਾਹੀਂ। ਚਿੱਤ ਤਾਂ ਨਹੀਂ ਕਰਦਾ ਸੀ, ਪਰ ਕੁਝ ਗੱਲਾਂ ਐਸੀਆਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਪਹਿਲਾ ਕਾਰਨ ਜੋ ਹੈਗਾ ਕਿ ਜੋ ਜੰਗ ਹੈ, ਇਹ ਸ਼ਬਦ ਛੋਟੇ ਨੇ ਪਰ ਇਹਨਾਂ ਦੇ ਜੋ ਨਤੀਜੇ ਨੇ ਉਹ ਬਹੁਤ ਭਿਆਨਕ ਹੁੰਦੇ ਨੇ। ਇਹ ਸਾਨੂੰ ਸਭ ਨੂੰ ਪਤਾ ਹੈ, ਜਿਨ੍ਹਾਂ ਨੇ ਜੰਗਾਂ ਵੇਖੀਆਂ ਜਾਂ ਜੰਗਾਂ ਲੜੀਆਂ, ਚਾਹੇ ਕਿਸੇ ਵੀ ਦੇਸ਼ ਦੇ ਹੋਣ। ਤੁਸੀਂ ਸੀਰੀਆ ਦੇਖਿਆ ਹੋਣਾ, ਗਾਜ਼ਾ ਦੇ ਦੇਖੇ ਹੋਣੇ ਆ, ਫਿਲਸਤੀਨ, ਇਜ਼ਰਾਈਲ, ਇਹਨਾਂ ਮੁਲਕਾਂ ਦੀਆਂ ਲੜਾਈਆਂ ਤੁਸੀਂ ਦੇਖੀਆਂ ਹੋਣੀਆਂ, ਕਿਸ ਤਰ੍ਹਾਂ ਘਰਾਂ ਦੇ ਘਰ, ਆਪ ਰਸ਼ੀਆ ਅਤੇ ਯੂਕਰੇਨ ਹੀ ਵੇਖ ਲਵੋ, ਘਰਾਂ ਦੇ ਘਰ ਤਬਾਹ ਹੋ ਜਾਂਦੇ ਨੇ, ਇੱਕ ਸੋਹਣੇ ਸ਼ਹਿਰ ਖੰਡਰ ਬਣ ਜਾਂਦੇ ਨੇ। ਇਹ ਆਪਾਂ ਨੂੰ ਸਭ ਨੂੰ ਪਤਾ ਹੈਗਾ। ਜੰਗਾਂ ਨੂੰ ਰੋਕਿਆ ਵੀ ਜਾ ਸਕਦਾ ਅਤੇ ਜੋ ਲੋਕ ਜੰਗਾਂ ਦਾ ਵਿਰੋਧ ਕਰਦੇ ਨੇ ਸਹੀ ਨੇ ਆਪਣੀ ਥਾਂ 'ਤੇ, ਭਾਵੇਂ ਉਹ ਕਿਸੇ ਵੀ ਮੁਲਕਾਂ ਦੇ ਹੋਣ, ਚਾਹੇ ਯੂ ਐਨ ਓ ਵੀ ਨਹੀਂ ਲੜਨ ਦਿੰਦੀ ਛੇਤੀ ਤਾਂ ਹੋਰ ਮੁਲਕ ਵੀ ਰੋਕਣ ਦੀ ਕੋਸ਼ਿਸ਼ ਕਰਦੇ ਨੇ। ਪਰ ਕਈ ਵਾਰ ਚਲੋ ਹਾਲਾਤ ਐਸੇ ਹੋ ਜਾਂਦੇ ਨੇ ਵੀ ਵੱਸੋਂ ਬਾਹਰ ਹੋ ਜਾਂਦੇ ਨੇ ਅਤੇ ਜੰਗਾਂ ਲੜਨੀਆਂ ਵੀ ਪੈਂਦੀਆਂ ਨੇ। ਪਰ ਇਸ ਵਿੱਚ ਕੁਝ ਲੋਕ ਐਸੇ ਸ਼ਰਾਰਤੀ ਅਨਸਰ ਹੁੰਦੇ ਨੇ ਜੋ ਮਾਹੌਲ ਨੂੰ ਜ਼ਿਆਦਾ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹ ਨਾ ਤਾਂ ਫੌਜ ਦੇ ਜੋ ਗਾਈਡਲਾਈਨਸ ਆ ਉਹਨਾਂ ਨੂੰ ਫੋਲੋ ਕਰਦੇ ਨੇ, ਨਾ ਪ੍ਰਸ਼ਾਸਨ ਦੀਆਂ ਗਾਈਡਲਾਈਨਸ ਨੂੰ ਫੋਲੋ ਕਰਦੇ ਨੇ। ਤੁਸੀਂ ਆਪਣੇ ਫੌਜ ਦੀ ਵੀ ਜੋ ਪ੍ਰੈਸ ਕਾਨਫਰੰਸ ਹੁੰਦੀ ਹੈ ਹਰ ਦਿਨ, ਉਹਦੇ ਵਿੱਚ ਦੇਖੋ ਜ਼ਿਆਦਾ ਸ਼ਬਦ ਕੀ ਵਰਤੇ ਗਏ ਹੁੰਦੇ ਨੇ ਵੀ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਆਵੇ, ਉਹ ਹਮਲਾ ਨਾ ਕਰੇ ਤਾਂ ਅਸੀਂ ਵੀ ਇੱਧਰੋਂ ਹਮਲਾ ਨਹੀਂ ਕਰਾਂਗੇ। ਪਰ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਜਿਹਦਾ ਜਵਾਬ ਮਜਬੂਰਨ ਦਿੰਦਾ। ਜੰਗ ਕੋਈ ਵੀ ਕਰਕੇ ਰਾਜ਼ੀ ਨਹੀਂ ਹੁੰਦਾ। ਜੰਗਾਂ ਦੇ ਨਤੀਜੇ ਜੋ ਹੈ ਉਹ ਬਹੁਤ ਭਿਆਨਕ ਅਤੇ ਮਾੜੇ ਹੁੰਦੇ ਨੇ। ਪਰ ਇੱਥੇ ਸਾਡੇ ਕੁਝ ਸਿਆਣੇ ਜ਼ਿਆਦਾ ਆਪਣੇ ਆਹ ਮੋਦੀ ਭਗਤ ਕੁਝ ਜ਼ਿਆਦਾ ਹੀ ਸਿਆਣੇ ਨੇ, ਜ਼ਿਆਦਾ ਉਹ ਹੈ, ਇਹ ਗੋਦੀ ਮੀਡੀਆ ਦੀ ਹਰ ਗੱਲ 'ਤੇ ਵਧਾ ਚੜ੍ਹਾ ਕੇ ਪੇਸ਼ ਕਰ ਰਹੇ ਨੇ, ਉਹ ਦਿਖਾ ਰਹੇ ਨੇ। ਜਿਸ ਤਰ੍ਹਾਂ ਗੋਦੀ ਮੀਡੀਆ ਲਾਹੌਰ ਵੀ ਜਿੱਤੀ ਬੈਠਾ ਹੈ, ਕਰਾਚੀ ਵੀ ਜਿੱਤੀ ਬੈਠਾ ਹੈ, ਇਸਲਾਮਾਬਾਦ ਵੀ ਜਿੱਤੀ ਬੈਠਾ ਹੈ, ਹੋਰ ਕਈ ਜੋ ਖੇਤਰ ਆ ਉਹ ਜਿੱਤੀ ਬੈਠੇ ਨੇ। ਜਦੋਂ ਕਿ ਫੌਜ ਵੱਲੋਂ ਇਸ ਤਰ੍ਹਾਂ ਦੀ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ ਗਈ ਵੀ ਅਸੀਂ ਇਸ ਤਰ੍ਹਾਂ ਪਾਕਿਸਤਾਨ ਵਿੱਚ ਦਾਖਲ ਹੋ ਕੇ ਇਹਨਾਂ ਥਾਵਾਂ 'ਤੇ ਕਬਜ਼ੇ ਕਰ ਲਿੱਤੇ ਨੇ। ਕੀ ਇਹ ਗੋਦੀ ਮੀਡੀਆ ਦੇ ਉੱਤੇ ਰੋਕ ਨਹੀਂ ਲਗਾਈ ਜਾਣੀ ਚਾਹੀਦੀ? ਕਿ ਇਹਨਾਂ ਗੋਦੀ ਮੀਡੀਆ ਨੂੰ ਰੋਕਣਾ ਨਹੀਂ ਚਾਹੀਦਾ ਜੋ ਗਲਤ ਇਨਫੋਰਮੇਸ਼ਨ ਦੇ ਰਿਹਾ? ਕੱਲ੍ਹ ਨੂੰ ਇਹੀ ਪਾਕਿਸਤਾਨ ਇਸ ਗਲਤ ਇਨਫੋਰਮੇਸ਼ਨ ਨੂੰ ਲੈ ਕੇ ਯੂ ਐਨ ਓ ਦੇ ਵਿੱਚ ਖੜ੍ਹਾ ਹੋਊਗਾ, ਦੇਖੋ ਜੀ ਸਾਡਾ ਇੰਨਾ ਨੁਕਸਾਨ ਸਾਡੇ ਘਰ 'ਚ ਵੜ ਕੇ ਇਹਨਾਂ ਨੇ ਕੀਤਾ, ਤਾਂ ਸਾਨੂੰ ਮਜਬੂਰਨ ਇਹ ਹਮਲਾ ਇਹਨਾਂ 'ਤੇ ਕਰਨਾ ਪਿਆ ਜਾਂ ਇਹਨਾਂ ਦਾ ਨੁਕਸਾਨ ਕਰਨਾ ਪਿਆ।
ਇਹ ਸੋਚਣ ਵਾਲੀ ਗੱਲ ਹੈ, ਪਰ ਗੋਦੀ ਮੀਡੀਆ ਦੇ ਉੱਤੇ ਕੋਈ ਬੈਨ ਨਹੀਂ ਲਾ ਰਿਹਾ ਹੈਗਾ। ਆਜ ਤੱਕ ਤੋਂ ਲੈ ਕੇ ਉਹ ਨਵ ਭਾਰਤ ਵਾਲੇ ਕਈ ਹੈਗੇ ਆ ਚੈਨਲ ਜੋ ਹਰ ਗੱਲ ਨੂੰ ਵਧਾ ਚੜ੍ਹਾ ਕੇ ਪੇਸ਼ ਕਰ ਰਹੇ ਨੇ, ਅਤੇ ਜੋ ਗੋਦੀ ਮੀਡੀਆ ਦੇ ਭਗਤ ਹੈ, ਮੋਦੀ ਦੇ ਭਗਤ ਹੈ, ਉਹ ਵੀ ਇਸ ਨੂੰ ਵਧਾ ਚੜ੍ਹਾ ਕੇ ਲੋਕਾਂ ਵਿੱਚ ਦੱਸ ਰਹੇ ਨੇ। ਜੇਕਰ ਇਹਨਾਂ ਦੀ ਗੱਲ ਦਾ ਵਿਰੋਧ ਕੀਤਾ ਜਾਵੇ ਵੀ ਇਸ ਤਰ੍ਹਾਂ ਦੀਆਂ ਇਨਫੋਰਮੇਸ਼ਨਾਂ, ਗਲਤ ਇਨਫੋਰਮੇਸ਼ਨਾਂ ਨਾ ਫੈਲਾਓ, ਤਾਂ ਇਹ ਕੁਝ ਭਗਤ ਸਾਨੂੰ ਹੀ ਸਵਾਲ ਕਰਦੇ ਨੇ, ਆਖੇ ਤੁਸੀਂ ਦੇਸ਼ ਵਿਰੋਧੀ ਹੋ। ਜਦੋਂ ਅਸੀਂ ਫੌਜ ਦੀ ਗੱਲ ਨੂੰ ਮੂਹਰੇ ਰੱਖ ਕੇ ਗੱਲ ਕਰਦੇ ਹਾਂ, ਫੌਜ ਸਾਡੀ ਇਹ ਕਹਿ ਰਹੀ ਹੈ, ਇਹ 'ਚ ਦੇਸ਼ ਭਗਤ ਹੋਣਾ ਜਾਂ ਵਿਰੋਧੀ ਹੋਣਾ ਕਿੱਥੋਂ ਦੀ ਇਹ ਜਾਇਜ਼ ਹੈ? ਪਰ ਮੈਂ ਤੁਹਾਡੇ ਨਾਲ ਵਾਅਦਾ ਰਿਹਾ, ਜਿਹੜੇ ਦੋ ਚਾਰ ਹੈਗੇ ਆ ਨਾ ਗੋਦੀ ਮੀਡੀਆ ਵਾਲੇ ਮੋਦੀ ਭਗਤ, ਜਿਸ ਦਿਨ ਫੌਜ ਨੇ ਇਹ ਗੱਲ ਕਹਿ ਤੀ ਵੀ ਆ ਜਾਓ ਵੀ ਸਾਨੂੰ ਜਵਾਨਾਂ ਦੀ ਲੋੜ ਹੈ, ਤੁਹਾਨੂੰ ਸਾਲਿਓ ਜ਼ਰੂਰ ਨਾਲ ਲੈ ਕੇ ਜਾਊਂਗਾ, ਤੁਹਾਡੀ ਉੱਤੇ ਦੇਖੂੰਗਾ ਲਾਈਵ ਕਰਕੇ, ਐਂ ਲਾਈਵ ਕਰੂੰਗਾ ਵੀ ਆ ਜਾਓ, ਬਾਰਡਰ 'ਤੇ ਬੁਲਾਇਆ ਗਿਆ, ਫੌਜ 'ਚ ਭਰਤੀ ਦਾ ਬੁਲਾਇਆ ਗਿਆ, ਅਤੇ ਫੇਰ ਨਾ ਤੁਸੀਂ ਚੱਡੀ ਗੈਂਗ ਮੂਤੀਓ ਤੁਸੀਂ, ਫਿਰ ਫੇਰ ਪਤਾ ਲੱਗੂ ਕੌਣ ਦੇਸ਼ ਭਗਤ ਹੈ ਅਤੇ ਕੌਣ ਦੇਸ਼ ਭਗਤ ਨਹੀਂ ਹੈਗਾ। ਅਤੇ ਇੱਕ ਗਲਤ ਸ਼ਬਦ ਯੂਜ਼ ਕਰਦੇ ਨੇ, ਮੈਂ ਮੇਰੀ ਕਮਿਊਨਿਟੀ ਨੂੰ ਸਭ ਦੇ ਨਾਂ ਦੇਖ ਕੇ, ਪਿੱਛੇ ਪੱਗ ਵੇਖ ਕੇ। ਇਹ ਅਸੀਂ ਉਸ ਗੁਰੂ ਦੇ ਬੱਚੇ ਹਾਂ ਜਿਨ੍ਹਾਂ ਨੇ ਤੁਹਾਡਾ ਜਨੇਊ ਬਚਾਇਆ ਸੀ, ਤੁਹਾਡੀਆਂ ਬੋਦੀਆਂ ਬਚਾਈਆਂ ਸੀਗੀਆਂ। ਗੁਰੂ ਤੇਗ ਬਹਾਦਰ ਦੇ ਬੱਚੇ ਹਾਂ ਅਸੀਂ, ਅਤੇ ਉਹਨਾਂ ਦੀ ਚਾਦਰ ਨੂੰ ਅਸੀਂ ਕਦੇ ਦਾਗ ਨਹੀਂ ਲੱਗਣ ਦੇਵਾਂਗੇ। ਜੇ ਲੋੜ ਪਈ ਤਾਂ ਦੇਸ਼ ਲਈ ਲੜਾਂਗੇ ਵੀ ਅਤੇ ਮਰਾਂਗੇ ਵੀ ਅਤੇ ਜਿੱਤ ਕੇ ਵੀ ਆਵਾਂਗੇ। ਤੁਹਾਡੇ ਵਾਂਗੂ ਆ ਬਹਿ ਕੇ ਇਕੱਲਾ ਭਕਾਈ ਮਾਰਨ ਵਾਲੀਆਂ ਗੱਲਾਂ ਨਹੀਂ ਕਰਾਂਗੇ ਅਸੀਂ। ਕਹਿੰਦੀ ਖੁਦੀ ਜੇ ਆਹ ਜੱਟ ਕਮਿਊਨਿਟੀ ਆ ਸਾਡੀ, ਅਤੇ ਕਿੰਨੇ ਜੱਟ ਜੱਟ ਅਤੇ ਜੱਟ ਸ਼ਹੀਦ ਹੋ ਰਹੇ ਨੇ ਉਹ ਤੁਸੀਂ ਦੇਖ ਲਓ। ਕਿਸਾਨਾਂ ਦੇ ਪੁੱਤ ਸ਼ਹੀਦ ਹੋ ਰਹੇ। ਕਿਸਾਨਾਂ ਬਾਰੇ ਜੋ ਸ਼ਬਦਾਵਲੀ ਤੁਸੀਂ ਵਰਤੀ ਨਾ ਗੋਦੀ ਮੀਡੀਆ 'ਤੇ ਜਾਂ ਅੰਧ ਭਗਤਾਂ ਨੇ, ਅਤੇ ਹੁਣ ਟੀਵੀਆਂ 'ਤੇ ਕਿਵੇਂ ਚਲਾਈ ਜਾਂਦੇ ਹੋ, ਸਿੱਖੋਂ ਨੇ ਯੇ ਕੀਆ ਥਾ, ਸਿੱਖੋਂ ਨੇ ਵੋ ਕੀਆ ਥਾ। ਅੱਜ ਸਿੱਖ ਮਹਾਨ ਲੱਗਦੇ ਆ। ਅੱਜ ਜੇ ਅਸੀਂ ਆਪਦੀਆਂ ਮੰਗਾਂ ਲਈ ਧਰਨੇ ਦਈਏ ਤਾਂ ਅਸੀਂ ਖਾਲਿਸਤਾਨੀ ਹਾਂ, ਹੈਂ। ਅਤੇ ਇੱਕ ਤਾਂ ਬੜੇ ਸ਼ਰਮ ਦੀ ਗੱਲ ਹੈ, ਮੈਂ ਕੁਛ ਕਮੈਂਟ ਦੇਖੇ ਸੀ ਜੋ ਜਨਰਲ ਸੋਫੀਆ ਕੁਰੈਸ਼ੀ, ਜੋ ਕਿ ਸਾਡੇ ਫੌਜ ਦੀ ਇੱਕ ਨਾਮਵਰ ਆਫਿਸਰ ਹੈ, ਉਹਦੇ ਲਈ ਵਰਤੇ ਗਏ। ਆਖੇ ਸਾਨੂੰ ਇਸ 'ਤੇ ਵੀ ਜੋ ਲੀਡ ਕਰ ਰਹੀ ਹੈ, ਕਮਾਂਡਿੰਗ ਲੀਡ ਕਰ ਰਹੀ ਹੈ ਉਹ ਜਨਰਲ ਸੋਫੀਆ ਕੁਰੈਸ਼ੀ, ਜੋ ਪਾਕਿਸਤਾਨ 'ਤੇ ਹਮਲੇ ਹੋ ਰਹੇ ਉਸ ਨੂੰ ਲੀਡ ਲੀਡਿੰਗ ਆਫਿਸਰ ਹੈ ਉਹ, ਅਤੇ ਉਹ 'ਤੇ ਕਮੈਂਟ ਕਰ ਰਹੇ, ਸਾਨੂੰ ਇਹ 'ਤੇ ਧਿਆਨ ਰੱਖਣਾ ਪਊਗਾ ਗੋਦੀ ਮੀਡੀਆ ਅਤੇ ਮੋਦੀ ਮੀਡੀਆ ਦੇ ਭਗਤ ਕਿਤੇ ਇਹ ਨਾ ਗੱਦਾਰੀ ਕਰਦੇ। ਦੇਖੋ, ਇੰਨੀ ਘਟੀਆ ਸੋਚ ਇਹਨਾਂ ਆਰ ਐਸ ਐਸ ਦੇ ਲੋਕਾਂ ਦੀ ਹੈਗੀ। ਅਤੇ ਸਵੇਰੇ ਵੀ ਮੈਨੂੰ ਇੱਕ ਇਹੀ ਕਮੈਂਟ ਆਇਆ ਸੀਗਾ ਵੀ ਤੁਸੀਂ ਦੇਸ਼ ਨੂੰ ਆਹ ਨਾ ਕਰੋ, ਦੇਸ਼ ਨੂੰ ਉਹ ਨਾ ਕਰੋ। ਸਵੇਰ ਦੀ ਗੱਲ ਹੈ, ਅਤੇ ਇੱਕ ਸਾਡਾ ਭਰਾ ਹੁਣੀ ਕਰੀ ਜਾਂਦਾ ਸੀਗਾ। ਅਸੀਂ ਦੇਸ਼ ਨਾਲ ਸ਼ੁਰੂ ਤੋਂ ਖੜ੍ਹੇ ਹਾਂ, ਸ਼ੁਰੂ ਤੋਂ ਲੜਦੇ ਆਏ ਹਾਂ ਅਤੇ ਸ਼ੁਰੂ ਤੋਂ ਦੇਸ਼ ਲਈ ਮਰਦੇ ਆਏ ਹਾਂ। ਸਾਨੂੰ ਆਪਦੀ ਸਫਾਈ ਦੇਣ ਦੀ ਕੋਈ ਕੋ ਲੋੜ ਨਹੀਂ ਹੈਗੀ ਵੀ ਸਿੱਖਾਂ ਨੇ, ਸਰਦਾਰਾਂ ਨੇ ਜਾਂ ਪੰਜਾਬੀਆਂ ਨੇ ਕੀ ਕੀਤਾ ਹੈਗਾ। ਸੋ ਜੰਗ ਦਾ ਵਿਰੋਧ ਤਾਂ ਹਰ ਬੰਦੇ ਨੂੰ ਕਰਨਾ ਚਾਹੀਦਾ, ਜੰਗ ਕੋਈ ਚੰਗੀ ਗੱਲ ਤਾਂ ਨਹੀਂ ਹੁੰਦੀ ਗੀ।
ਪਰ ਸਾਨੂੰ ਜੋ ਇਨਫੋਰਮੇਸ਼ਨ ਹੈ, ਘੱਟੋ ਘੱਟ ਉਹ ਤਾਂ ਸਹੀ ਹੋਣੀ ਚਾਹੀਦੀ ਹੈ ਨਾ। ਸਾਡੀ ਫੌਜ ਦੀ ਜੋ ਇਨਫੋਰਮੇਸ਼ਨ ਨੂੰ ਤੁਸੀਂ ਤੋੜ ਮਰੋੜ ਕੇ ਪੇਸ਼ ਕਰ ਰਹੇ ਹੋ। ਸਾਡੀ ਫੌਜ ਕਹਿ ਰਹੀ ਵੀ ਅਸੀਂ ਉਹਨਾਂ ਦੇ ਫੌਜੀ ਟਿਕਾਣਿਆਂ 'ਤੇ ਨਹੀਂ ਹਮਲਾ ਕੀਤਾ, ਅਸੀਂ ਉਹਨਾਂ ਦੇ ਨਾਗਰਿਕਾਂ 'ਤੇ ਹਮਲਾ ਨਹੀਂ ਕੀਤਾ, ਅਸੀਂ ਸਿਰਫ ਅੱਤਵਾਦੀ ਕੈਂਪਾਂ ਦੇ ਉੱਪਰ ਹਮਲਾ ਕਰ ਰਹੇ ਹਾਂ। ਅਤੇ ਗੋਦੀ ਮੀਡੀਆ ਕੀ ਕਹਿ ਰਿਹਾ? ਆ ਆਹ ਵੀ ਫੌਜ ਦਾ ਉੱਥੋਂ ਦਾ ਆਹ ਉਡਾਤਾ, ਪਾਕਿਸਤਾਨ ਦੇ ਇੱਥੇ ਆਹ ਸਿੱਟਤਾ, ਪਾਕਿਸਤਾਨ ਦਾ ਉਹ ਕਰਤਾ। ਜੋ ਗਲਤ ਇਨਫੋਰਮੇਸ਼ਨ ਗੋਦੀ ਮੀਡੀਆ ਦਿਖਾ ਰਿਹਾ, ਕੱਲ੍ਹ ਨੂੰ ਯੂ ਐਨ ਓ ਦੇ ਵਿੱਚ ਇਹੀ ਰਿਪੋਰਟਾਂ ਲੈ ਕੇ ਉਹ ਖੜਨਗੇ ਵੀ ਭਾਰਤ ਨੇ ਸਾਡਾ ਇੰਨਾ ਨੁਕਸਾਨ ਕੀਤਾ ਹੈਗਾ। ਅਸੀਂ ਤਾਂ ਇਹਨਾਂ ਗੱਲਾਂ ਦਾ ਵਿਰੋਧ ਕਰਦੇ ਹਾਂ ਗੋਦੀ ਮੀਡੀਆ ਦਾ, ਹੋਰ ਸਾਨੂੰ ਕੋਈ ਇਸ ਗੱਲ 'ਚ ਉਹ ਨਹੀਂ ਹੈਗਾ। ਅਤੇ ਇੱਕ ਸਵੇਰੇ ਸਾਡਾ ਭਰਾ ਹੈਗਾ ਉਹ ਵੀ ਜੋਸ਼ੀ ਸਾਹਿਬ, ਉਹ ਉਹਨਾਂ ਨੂੰ ਹੋਰ ਕੋਈ ਗੱਲ ਹੀ ਨਹੀਂ ਆ ਰਹੀ। ਉਹ ਉਹ ਵੀ ਪਾਰਟੀ ਦੇ ਕਮੈਂਟ ਕਰ ਰਹੇ ਸੀਗੇ ਸਾਡੀ 'ਤੇ, ਆਖੇ ਕਾਂਗਰਸ ਵੇਲੇ ਕੀ ਹੋਇਆ ਸੀ। ਮੈਨੂੰ ਸਾਨੂੰ ਦੱਸਣ ਦੀ ਲੋੜ ਨਹੀਂ ਹੈਗੀ ਕਾਂਗਰਸ ਵੇਲੇ ਕੀ ਹੋਇਆ ਸੀ। ਪੈਂਹਠ ਦੀ ਜੰਗ ਹੋਈ ਹੈ, ਉਹ ਜਿੱਤੇ ਹੈ। ਇਕਹੱਤਰ 'ਚ ਉਹ ਜਿੱਤੇ ਹੈ ਜੇ ਕਾਂਗਰਸ ਦਾ ਰਾਜ ਸੀ। ਅਖੇ ਫੌਜ ਨੂੰ ਖੁੱਲ੍ਹ ਹੈ ਨਹੀਂ ਸੀ। ਉਹ ਜੇ ਫੌਜ ਨੂੰ ਖੁੱਲ੍ਹ ਨਹੀਂ ਸੀਗੀ ਤਾਂ ਫਿਰ ਇਹ ਦੋ ਜੰਗਾਂ ਕਿਵੇਂ ਜਿੱਤ ਗਿਆ ਭਾਰਤ? ਕਿਸ ਤਰ੍ਹਾਂ ਉਹਨਾਂ ਦੇ ਪਚਾਨਵੇਂ ਹਜ਼ਾਰ ਸੈਨਿਕਾਂ ਦੀ ਗੋਡਣੀ ਲਵਾਤੀ ਸੀਗੀ ਭਾਰਤ ਦੇ ਫੌਜੀਆਂ ਨੇ, ਸਭ ਨੂੰ ਪਤਾ ਹੈ, ਭਾਰਤ ਦੇ ਫੌਜੀਆਂ ਨੇ ਕੀਤਾ ਸੀ, ਇਹ ਕੋਈ ਕਾਂਗਰਸ ਨੇ ਨਹੀਂ ਕੀਤਾ ਸੀਗਾ। ਹਾਂ, ਰਾਜ ਕਾਂਗਰਸ ਸੀ, ਪੂਰੀ ਖੁੱਲ੍ਹ ਸੀ। ਜਿਹੜੀ ਗੌਰਮੈਂਟ ਹੁੰਦੀ ਹੈ ਉਸ ਹਿਸਾਬ ਦੀ ਪਾਲਿਸੀ ਦੇ ਹਿਸਾਬ, ਜੋ ਸਿਚੁਏਸ਼ਨ ਹੁੰਦੀ ਹੈ ਉਸ ਹਿਸਾਬ ਦੀ ਪਾਲਿਸੀ ਦੇ ਹਿਸਾਬ ਨਾਲ ਚੱਲਦੇ ਆ। ਬੰਗਲਾਦੇਸ਼ ਬਣਿਆ ਉਹਦੇ ਵਿੱਚੋਂ, ਬਣਿਆ ਜਾਂ ਨਾ ਬਣਿਆ ਤੁਸੀਂ ਨਾ ਕਰ ਕਰ ਦਿਓ, ਨਹੀਂ ਬਣਿਆ ਹੈਗਾ, ਉਹਦੇ ਪ੍ਰਮਾਣ ਹੈ, ਪ੍ਰੂਫ ਹੈ ਉਸ ਚੀਜ਼ਾਂ ਦੇ। ਪਰ ਕਦੇ ਵੀ ਪੋਸਟਰ ਨਹੀਂ ਛਪਾਏ ਸੀ। ਅੱਜ ਹਜੇ ਰੌਲਾ ਅੱਧ ਵਿਚਕਾਰ ਹੈ ਅਤੇ ਮੋਦੀ ਸਾਹਿਬ ਦੇ ਪੋਸਟਰ ਬਿਹਾਰ ਚੋਣਾਂ ਲਈ ਐਂ ਬਣੇ ਪਏ ਆ, ਪੋਸਟਰ ਬਣਾ ਰੱਖਿਆ, ਐਡੇ ਐਡੇ ਵੱਡੇ ਵੱਡੇ ਪੋਸਟਰ ਲਾਤੇ, ਮੋਦੀ ਜੀ ਨੇ ਯੇ ਕੀਆ। ਹਜੇ ਤਾਂ ਕੁਛ ਹੋਇਆ ਵੀ ਨਹੀਂ, ਹਜੇ ਤਾਂ ਸਿਰ 'ਚੋਂ ਪੂਣੀ ਵੀ ਨਹੀਂ ਕੱਤੀ ਗਈ, ਹਜੇ ਕੀ ਪਤਾ। ਉਹਨਾਂ ਨੇ ਤਾਂ ਅੱਜ ਜੰਗ ਦਾ ਐਲਾਨ ਕੀਤਾ ਪਾਕਿਸਤਾਨ ਨੇ ਤਾਂ, ਅੱਜ ਖਬਰਾਂ ਆਈ ਜਾਂਦੀਆਂ ਗੀਆਂ, ਅਫੀਸ਼ੀਅਲ ਸਟੇਟਮੈਂਟ ਆ ਉਹਨਾਂ ਦੇ ਪ੍ਰਧਾਨ ਮੰਤਰੀ ਦੀ। I F I M F ਵੱਲੋਂ ਉਹਨਾਂ ਦਾ ਕਰੋੜਾਂ ਦਾ, ਅਰਬਾਂ ਦਾ, ਜੋ ਹੈ ਬਿਲੀਅਨਾਂ ਦਾ ਕਰਜ਼ਾ ਸੈਂਕਸ਼ਨ ਹੋਇਆ ਹੈਗਾ। ਹੁਣ ਆਪਾਂ ਨੂੰ ਪਤਾ ਵੀ ਕਰਜ਼ਾ ਕਿਸ ਚੀਜ਼ ਲਈ ਵਰਤਦੇ ਨੇ, ਉਹ ਅੱਤਵਾਦ ਨੂੰ ਪ੍ਰਮੋਟ ਕਰਨ ਲਈ ਫੰਡ ਲੈਂਦੇ ਨੇ, ਉਹ ਆਪਣੇ ਖਿਲਾਫ ਵਰਤਦੇ ਨੇ, ਸਭ ਨੂੰ ਪਤਾ ਹੈਗਾ। ਪਰ ਜਿਸ ਤਰ੍ਹਾਂ ਦੀਆਂ ਉਹਨਾਂ ਨੇ ਫੋਟੋਆਂ ਛਪਾਈਆਂ ਨੇ, ਉਹ ਤਾਂ ਸੈਲੀਬ੍ਰੇਟ ਕਰ ਰਹੇ ਆ ਯਾਰ, ਜੰਗ ਸੈਲੀਬ੍ਰੇਟ ਕਰ ਰਹੇ। ਕਮਾਲ ਦੀ ਗੱਲ ਹੈਗੀ, ਜੰਗ ਕੋਈ ਸੈਲੀਬ੍ਰੇਟ ਕਰਨ ਵਾਲੀ ਜਗ੍ਹਾ? ਮੈਂ ਤਾਂ ਕਹਿਣਾ ਇੱਕ ਥਾਂ 'ਤੇ ਨਾ ਗੋਦੀ ਅਤੇ ਮੋਦੀ ਭਗਤਾਂ ਨੂੰ ਇੱਕ ਥਾਂ 'ਤੇ ਥਾਂ ਦੇ ਦਿਓ ਅਤੇ ਆਪਣੇ ਹਿੰਦੁਸਤਾਨ ਦੇ ਵਿੱਚ ਉੱਥੇ ਇਕੱਠੇ ਹੋ ਜਾਓ ਅਤੇ ਤੁਹਾਡੇ ਵਾਲੇ ਪਾਸੇ ਉੱਧਰ ਬੰਬ ਬੁੰਬ ਸਿੱਟਣਗੇ, ਚੱਲਣਗੇ, ਆਹ ਦੇ ਦੇ ਵੀ ਇੱਥੋਂ ਲੜਾਈ ਲੜੀ ਜਾਊਗੀ, ਜਾਂ ਬਾਰਡਰਾਂ 'ਤੇ ਆ ਕੇ ਖੁਦ ਕਮਾਂਡ ਸਾਂਭੋ ਯਾਰ ਤੁਸੀਂ। ਮਾਵਾਂ ਦੇ ਪੁੱਤ ਮਰਵਾਉਣੇ ਕਿਸੇ ਵੀ ਮਾਂ ਲਈ, ਭਾਵੇਂ ਉਹ ਕਿਸੇ ਮੁਲਕ ਦੀ ਮਾਂ ਹੈ, ਕਿਸੇ ਵੀ ਧਰਮ ਜ਼ਾਤ ਦੀ ਮਾਂ ਹੈਗੀ, ਉਹਨਾਂ ਲਈ ਸੌਖੇ ਨਹੀਂ ਹੁੰਦੇ ਗੇ।
ਹਾਂ, ਸਿਪਾਹੀ ਨੂੰ ਸਿਪਾਹੀ ਨੂੰ ਆਪਦਾ ਫਰਜ਼ ਨਿਭਾਉਣਾ ਪੈਂਦਾ ਹੈਗਾ ਆਪਦੇ ਮੁਲਕ ਲਈ, ਆਪਦੀ ਧਰਤੀ ਲਈ, ਪਰ ਜੋ ਗੋਦੀ ਮੀਡੀਆ ਕਰ ਰਿਹਾ, ਮੇਰੇ ਹਿਸਾਬ ਨਾਲ ਇਹ ਬਿਲਕੁਲ ਸਹੀ ਨਹੀਂ ਹੋ ਰਿਹਾ ਅਤੇ ਗੋਦੀ ਮੀਡੀਆ ਦੇ ਉੱਤੇ ਲਗਾਮ ਲਗਾਉਣੀ ਸਾਨੂੰ ਸਭ ਤੋਂ ਜ਼ਰੂਰੀ ਹੈ। ਅਤੇ ਦੂਜਾ, ਇਹਦੀ ਮਾਰ ਕਿਹਨੂੰ ਪੈਂਦੀ ਹੈ? ਸਭ ਤੋਂ ਵੱਧ ਗਰੀਬ ਨੂੰ ਪੈਂਦੀ ਹੈ, ਦਿਹਾੜੀਦਾਰ ਨੂੰ ਪੈਂਦੀ ਹੈ। ਅੱਜ ਕੀ ਭਾਅ ਸੀ ਗੰਢੇ? ਜੋ ਸੌ ਦੇ ਪੰਜ ਕਿੱਲੋ ਦਿੰਦੇ ਹੁੰਦੇ ਸੀ, ਅੱਜ ਸੌ ਦੇ ਤਿੰਨ ਕਿੱਲੋ ਰਹਿ ਗਏ। ਦੋ ਦਿਨ ਹੋਰ ਚੱਲ ਗਈ, ਸੌ ਦੇ ਕਿੱਲੋ ਹੀ ਆ ਜਾਣਗੇ। ਇਹ ਇਹ ਕੌਣ ਲੋਕ ਨੇ ਜਿਹੜੇ ਇਸ ਆਪਦਾ ਨੂੰ, ਇਸ ਮੌਕੇ ਨੂੰ ਆਪਦੇ ਪ੍ਰੋਫਿਟ ਲਈ ਵਰਤ ਰਹੇ ਨੇ? ਕੌਣ ਲੋਕ, ਕਿਹੜੇ ਦੇਸ਼ ਭਗਤ ਹੈ ਬਈ ਇਹ? ਸਾਨੂੰ ਦੱਸਿਆ ਜਾਵੇ, ਇਹਨਾਂ ਨੂੰ, ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਦੇਸ਼ ਭਗਤਾਂ ਦੇ। ਸਬਜ਼ੀਆਂ ਦੇ ਰੇਟ ਵੱਧ ਗਏ, ਰਾਸ਼ਨ ਜੋ ਹੈ ਉਹ ਕਿੰਨਾ ਮਹਿੰਗਾ ਕਰਤਾ, ਕਿੰਨਾ ਇਹ ਦੁਕਾਨਾਂ ਦੇ ਉੱਤੇ ਕਿੰਨਾ ਮਹਿੰਗਾ ਮਹਿੰਗਾ ਸਮਾਨ ਵੇਚ ਰਹੇ ਨੇ। ਦਸ ਵਾਲੀ ਚੀਜ਼ ਪੰਜਾਹ ਕਰਤੀ ਹੋਣੀ ਹੈ। ਹਜੇ ਤਾਂ ਹਜੇ ਤਾਂ ਕੁਛ ਹਾਲਾਤ ਵਿਗੜੇ ਵੀ ਨਹੀਂ ਹੈਗੇ, ਇੰਨੇ ਹਾਲਾਤ ਵੀ ਨਹੀਂ ਵਿਗੜੇ, ਇਹਨਾਂ ਨੇ ਹੁਣੀ ਭਾਅ ਚੱਕਤੇ ਹਰ ਚੀਜ਼ ਦੇ। ਸੋ ਦਿਮਾਗ ਦੇ ਵਿੱਚੋਂ ਇਹ ਜੰਗ ਵਾਲਾ ਕੀੜਾ ਕੱਢਣਾ ਪਊਗਾ। ਹਰ ਇਹ ਤੋਂ ਪਹਿਲਾਂ ਪੈਂਹਠ, ਇਕਹੱਤਰ, ਉੱਨੀ ਸੌ ਨੜਿਨਵੇਂ ਜੋ ਜੰਗਾਂ ਹੋਈਆਂ ਹੈਗੀਆਂ, ਕੀ ਹੱਲ ਨਿਕਲਿਆ ਕਿ ਸਾਰੀ ਸਿਚੁਏਸ਼ਨ ਉਸੇ ਤਰ੍ਹਾਂ ਹੀ ਹੈ, ਉਹੀ ਮਸਲੇ ਹੈ, ਉਹੀ ਚੀਜ਼ ਹੈ, ਉਹੀ ਅੱਤਵਾਦ ਹੈ। ਇਹ ਟੇਬਲ ਟਾਕ ਰਾਹੀਂ ਹਰ ਗੱਲ ਦਾ ਮਸਲਾ ਹੁੰਦਾ ਹੈਗਾ। ਇਹ ਯੂ ਐਨ ਓ ਦੇ ਵਿੱਚ ਇੱਕ ਤਕੜੇ ਤਰੀਕੇ ਨਾਲ ਸਾਨੂੰ ਆਪਦੀ ਰਿਪਰੈਜ਼ੈਂਟੇਸ਼ਨ ਕਰਨੀ ਪਊਗੀ। ਐਵੇਂ ਗੱਲਾਂ ਨਾਲ ਇਹਨੂੰ ਕਸ਼ਮੀਰ ਦੇ ਵਿੱਚ ਹਮਲਾ ਹੋਇਆ, ਦੇਸ਼ ਦੀ ਮੁਸਲਮਾਨਾਂ ਖਿਲਾਫ ਭੜਕਾਈ ਜਾਂਦੇ ਆ ਜੀ। ਕਿਸਾਨ ਧਰਨੇ ਦੇ ਵਿੱਚ ਬਹਿ ਜੇ ਤਾਂ ਦੇਸ਼ ਦੇ ਹੀ ਸਿੱਖਾਂ ਦੇ ਖਿਲਾਫ ਪੱਗ ਵਾਲੇ ਨੂੰ ਦੇਖ ਕੇ ਯਾਰ ਮੰਦੀ ਸ਼ਬਦਾਵਲੀ ਬੋਲੇ, ਖਾਲਿਸਤਾਨੀ ਬੋਲਿਆ ਜਾਂਦਾ ਹੈਗਾ। ਬਾਕੀ ਉਹਨਾਂ ਲੋਕਾਂ ਨੂੰ ਜਿਹੜੇ ਅੰਗਰੇਜ਼ਾਂ ਦੇ ਪਿੱਠੂ ਰਹੇ ਨੇ ਤਮਾਮ ਉਮਰ, ਜਿਹੜੇ ਜਿਨ੍ਹਾਂ ਲੋਕਾਂ ਨੇ ਗੁਜਰਾਤ ਦੇ ਲੋਕ ਆ, ਜੇ ਵਪਾਰੀ ਲੋਕ ਸੀ, ਇਹਨਾਂ ਨੇ ਉਹਨਾਂ ਮੁਗਲਾਂ ਨੂੰ ਇੱਧਰਲਾ ਰਸਤਾ ਦਿਖਾਇਆ ਗਿਆ। ਵਪਾਰ ਕਰਨ ਜਾਂਦੇ ਸੀ, ਉਹਨਾਂ ਨੇ ਮੁਗਲਾਂ ਨੂੰ ਭਾਰਤ ਦਾ ਰਸਤਾ ਦਿਖਾਇਆ ਗਿਆ ਵੀ ਇੱਥੇ ਆਓ। ਬਹੁਤ ਵੱਡਾ ਵੱਡਾ ਇਤਿਹਾਸ ਪਿਆ, ਕਿਹੜੀ ਕਿਹੜੀ ਚੀਜ਼ ਛੇੜੋਗੇ ਤੁਸੀਂ? ਤੁਹਾਡੇ ਵਰਗੇ ਲੋਕ ਹੀ ਸੀ ਮੋਦੀ ਗੋਦੀ ਵਰਗੇ, ਜਿਨ੍ਹਾਂ ਨੇ ਦੇਸ਼ ਦਾ ਨਾਸ ਮਾਰਿਆ ਹੋਇਆ। ਸੋ ਬੇਨਤੀ ਹੈ, ਅਸੀਂ ਹਰ ਧਰਮ ਦਾ ਬੰਦਾ, ਭਾਵੇਂ ਉਹ ਹਿੰਦੂ ਹੈ, ਸਨਾਤਨੀ ਹੈ, ਭਾਵੇਂ ਸਿੱਖ ਹੈ, ਮੁਸਲਮਾਨ, ਈਸਾਈ ਹੈ, ਅੱਜ ਪੂਰੇ ਜੋਸ਼ ਨਾਲ ਆਪਣੇ ਮੁਲਕ ਨਾਲ ਖੜ੍ਹਾ ਹੈ, ਆਪਦੇ ਜਿੱਥੋਂ ਦਾ ਖਾਂਦਾ ਉਹਦੇ ਨਾਲ ਖੜ੍ਹਾ ਹੈਗਾ। ਕੋਈ ਐਸਾ ਹੋਊਗਾ ਘਟੀਆ ਬੰਦਾ ਜਿਹੜਾ ਜਿਸ ਧਰਤੀ ਦਾ ਖਾਂਦਾ ਹੋਊ ਉਸ ਨੂੰ ਮਾੜਾ ਆਖਦਾ ਹੋਊ ਜਾਂ ਉਸਦੇ ਖਿਲਾਫ ਚੱਲਣ ਦੀ ਗੱਲ ਕਰਦਾ ਹੋਊ। ਬਾਕੀ ਨਹੀਂ, ਸਭ ਆਪਣੇ ਦੇਸ਼ ਦੇ ਨਾਲ ਖੜ੍ਹੇ। ਅਸੀਂ ਤਾਂ ਇਹ ਕਹਿੰਦੇ ਵੀ ਫਿਰ ਜੰਗਾਂ ਸਿਰਫ ਸਾਡੇ ਬਾਰਡਰਾਂ ਤੋਂ ਕਿਉਂ ਲੜੀਆਂ ਜਾਂਦੀਆਂ ਨੇ? ਉਹ ਜਿਹੜਾ ਵਪਾਰ ਲਈ ਬਣਾਇਆ ਗੁਜਰਾਤ ਦੇ ਬਾਰਡਰ ਤੋਂ ਸ਼ੁਰੂ ਕਰ ਲਓ, ਉੱਥੇ ਕਿਹੜਾ ਫੌਜ ਨਹੀਂ ਹੈਗੀ ਜਾਂ ਉੱਥੋਂ ਦੇ ਕਿਹੜਾ ਬੰਦੇ ਹੈ ਨਹੀਂ? ਜਾਂ ਤੁਹਾਡੇ ਗੁਜਰਾਤ ਦੇ ਵਿੱਚ ਜਿੱਥੇ ਜ਼ਿਆਦਾ ਬੀ ਜੇ ਪੀ ਦਾ ਗੜ੍ਹ ਵੀ ਕਹਿੰਦੇ ਆ, ਇੱਥੋਂ ਇੱਕ ਮੁਸਲਿਮ ਲੇਡੀ ਸੋਫੀਆ, ਕਰਨਲ ਸੋਫੀਆ ਕੁਰੈਸ਼ੀ ਨਿਕਲੀ ਹੈ, ਜਿਹੜੀ ਲੀਡ ਕਰ ਰਹੀ ਹੈ ਯਾਰ, ਆਪਣੇ ਇਸ ਸਾਰੇ ਮਿਸ਼ਨ ਨੂੰ ਲੀਡ ਕਰ ਰਹੀ ਹੈ।
ਆਪਣੀਆਂ ਦੋ ਕੁੜੀਆਂ ਲੀਡ ਕਰ ਰਹੀਆਂ ਨੇ ਮਿਸ਼ਨ ਮਿਸ਼ਨ ਨੂੰ ਸਾਰੇ ਨੂੰ। ਵਾਰਮਿਕਾ ਸਿੰਘ ਹੈ ਇੱਕ ਆਪਣੀ। ਸੋ ਦਿਮਾਗ ਦੇ ਵਿੱਚ ਹਿੰਦੂ ਮੁਸਲਮਾਨ ਇਹ ਇਹ ਕੀੜਾ ਇਹ ਗੋਦੀ ਮੀਡੀਆ ਨੂੰ ਚਾਹੀਦਾ ਵੀ ਪਰੇ ਕਰਨ ਅਤੇ ਇਹਨਾਂ ਦਾ ਜਿਹੜਾ ਬ੍ਰੇਨ ਵਾਸ਼ ਕੀਤਾ ਆਹ ਆਰ ਐਸ ਕੋਈ ਨ ਨਾਗਪੁਰੀ ਜਿਹੜੇ ਸੰਤਰੇ ਆ, ਇਹ ਨਰੰਗੀ ਸੰਤਰੇ, ਇਹਨਾਂ ਨੂੰ ਸ਼ਰਮ ਚਾਹੀਦੀ ਹੈਗੀ ਜੋ ਹਰ ਬੰਦੇ ਲਈ ਘਟੀਆ ਸ਼ਬਦਾਵਲੀ ਦੀ ਸੋਚ ਰੱਖਦੇ ਨੇ। ਸੋ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇਹ ਜੰਗ ਜ਼ਿਆਦਾ ਨਾ ਵਧੇ ਅਤੇ ਇਸ ਮਸਲੇ ਦਾ ਹੱਲ ਹੋਵੇ। ਹਾਂ, ਜੇ ਗੱਲ ਜ਼ਿਆਦਾ ਵੱਧਦੀ ਹੈ ਅਤੇ ਵਕਤ ਆਉਣ 'ਤੇ ਜੇ ਲੋੜ ਪਈ ਤਾਂ ਅਸੀਂ ਵੀ ਜਾਵਾਂਗੇ ਅਤੇ ਇਹਨਾਂ ਨਰੰਗੀ ਸੰਤਰਿਆਂ ਨੂੰ ਵੀ ਘੜੀਸ ਕੇ ਲੈ ਕੇ ਜਾਵਾਂਗੇ। ਸਾਲੇ ਜਿਹੜੇ ਇੱਥੇ ਬੈਠੇ ਇਕੱਲਾ ਗੱਲਾਂ ਹੀ ਮਾਰਦੇ ਹੈਗੇ, ਜੰਗ ਦੀਆਂ ਗੱਲਾਂ ਹੀ ਕਰਦੇ, ਇਹਨਾਂ ਨੂੰ ਪਤਾ ਲੱਗੇ ਵੀ ਜੰਗ ਕੀ ਚੀਜ਼ ਹੁੰਦੀ ਹੈ। ਇਹਨਾਂ ਨੂੰ ਬਾਰਡਰ 'ਤੇ ਪਹਿਲਾਂ ਖੜ੍ਹਾਵਾਂਗੇ। ਅੱਵਲ ਤਾਂ ਇਹਨਾਂ ਦੀ ਸਾਰਿਆਂ ਦੀ ਇੱਕ ਫੌਜ ਤਿਆਰ ਕਰ ਲੈਣੀ ਚਾਹੀਦੀ ਹੈ। ਐਵੇਂ ਡੰਡੇ ਚੱਕ ਕੇ ਪ੍ਰੈਕਟਿਸ ਕਰਦੇ ਰਹਿੰਦੇ ਹੈਗੇ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਨਾਅਰੇ ਲਾਈ ਜਾਂਦੇ ਆ ਅਮਿਤ ਅਰੋੜੇ ਵਰਗੇ, ਸ ਕੀ ਆਪਦੇ ਸ਼ਿਵ ਸੈਨਿਕ ਕਹਾਉਂਦੇ, ਪਤਾ ਨਹੀਂ ਕੀ ਕਹਾਉਂਦੇ ਹੈਗੇ। ਜੱਟ ਅਰੋੜਾ, ਆਹ ਜੱਟ ਅਰੋੜੇ ਨੂੰ ਭੇਜੋ, ਆਖੇ ਮੇਰੇ ਨਾਲ ਬੰਬ ਬੰਨ੍ਹ ਕੇ ਭੇਜੋ। ਭੇਜਣ ਦੀ ਕੀ ਲੋੜ ਹੈ, ਤੁਸੀਂ ਆਪ ਹੀ ਜਾ ਵੜੋ ਜੇ ਇੰਨੇ ਤੁਹਾਡੇ ਦੇਸ਼ ਪ੍ਰੇਮ ਹੈ, ਦੇਸ਼ ਭਗਤੀ ਹੈਗੀ। ਸੋ ਅਸੀਂ ਸ਼ਾਂਤੀ ਦੀ ਅਪੀਲ ਕਰਦੇ ਹਾਂ ਅਤੇ ਜੇ ਲੋੜ ਪਈ ਤਾਂ ਦੇਸ਼ ਲਈ ਹਰ ਥਾਂ 'ਤੇ, ਹਰ ਫਰੰਟ 'ਤੇ ਖੜ੍ਹਨ ਲਈ ਵੀ ਤਿਆਰ ਹੈ, ਮਰਨ ਲਈ ਵੀ ਤਿਆਰ ਹੈ, ਲੜਨ ਲਈ ਵੀ ਤਿਆਰ ਹੈ। ਗੋਦੀ ਅਤੇ ਮੋਦੀ ਭਗਤਾਂ ਨੂੰ ਇੰਨੀ ਅਪੀਲ ਹੈ ਵੀ ਤੁਸੀਂ ਆਪਦਾ ਜ਼ਿਆਦਾ ਦਿਮਾਗ ਨਾ ਚਲਾਓ ਅਤੇ ਜੋ ਫੌਜ ਕਹਿੰਦੀ ਹੈ, ਜੋ ਫੌਜ ਸਾਨੂੰ ਇਨਫੋਰਮੇਸ਼ਨ ਦਿੰਦੀ ਹੈ, ਉਹ ਵੀ ਧਿਆਨ ਨਾਲ ਸੁਣ ਲਿਆ ਕਰੋ। ਸਿਰਫ ਆਹ ਗੋਦੀ ਮੀਡੀਆ ਅਤੇ ਮੋਦੀ ਮੀਡੀਆ ਦਾ WhatsApp university 'ਚ ਨਾ ਪੜ੍ਹੋ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।